ਪ੍ਭ ਪਾਸਿ ਜਨ ਕੀ ਅਰਦਾਸਿ, ਪ੍ਭ ਪਾਸਿ ਜਨ ਕੀ ਅਰਦਾਸਿ। ਪ੍ਭ ਪਾਸਿ ਜਨ ਕੀ ਅਰਦਾਸਿ, ਜਨ ਕੀ ਅਰਦਾਸਿ, ਜਨ ਕੀ ਅਰਦਾਸਿ। ਪ੍ਭ ਪਾਸਿ ਜਨ ਕੀ ਅਰਦਾਸਿ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਭ ਪਾਸਿ ਜਨ ਕੀ ਅਰਦਾਸਿ, ਪ੍ਭ ਪਾਸਿ ਜਨ ਕੀ ਅਰਦਾਸਿ। ਤੂੰ ਰਖਵਾਲਾ ਸਦਾ ਸਦਾ। ਤੂੰ ਰਖਵਾਲਾ ਸਦਾ ਸਦਾ, ਹਉ ਤੁਧੁ ਧਿਆਈ। ਹਉ ਤੁਧੁ ਧਿਆਈ, ਪ੍ਭ ਪਾਸਿ ਜਨ ਕੀ ਅਰਦਾਸਿ, ਪ੍ਭ ਪਾਸਿ ਜਨ ਕੀ ਅਰਦਾਸਿ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਭ ਪਾਸਿ ਜਨ ਕੀ ਅਰਦਾਸਿ, ਪ੍ਭ ਪਾਸਿ ਜਨ ਕੀ ਅਰਦਾਸਿ। ਜੀਅ ਜੰਤ ਸਭ ਤੇਰਿਆ। ਜੀ ਜੰਤ ਸਭ ਤੇਰਿਆ, ਜੀ ਜੰਤ ਸਭ ਤੇਰਿਆ, ਤੂੰ ਰਹਿਆ ਸਮਾਈ। ਤੂੰ ਰਹਿਆ ਸਮਾਈ, ਪ੍ਭ ਪਾਸ ਜਨ ਕੀ ਅਰਦਾਸ, ਪ੍ਭ ਪਾਸ ਜਨ ਕੀ ਅਰਦਾਸ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਭ ਪਾਸ ਜਨ ਕੀ ਅਰਦਾਸ, ਪ੍ਭ ਪਾਸ ਜਨ ਕੀ ਅਰਦਾਸ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਜੋ ਦਾਸ, ਜੋ ਦਾਸ, ਜੋ ਦਾਸ ਤੇਰੇ ਕੀ ਨਿੰਦਾ, ਜੋ ਦਾਸ, ਜੋ ਦਾਸ ਤੇਰੇ ਕੀ ਨਿੰਦਾ ਕਰੇ।
ਜੋ ਦਾਸ ਤੇਰੇ ਕੀ, ਜੋ ਦਾਸ ਤੇਰੇ ਕੀ, ਦਾਸ ਤੇਰੇ ਕੀ ਨਿੰਦਾ, ਨਿੰਦਾ ਕਰੇ।
ਜੋ ਦਾਸ ਤੇਰੇ ਕੀ ਨਿੰਦਾ
ਕਰੇ,
ਜੋ ਦਾਸ, ਜੋ ਦਾਸ ਤੇਰੇ ਕੀ, ਜੋ ਦਾਸ ਤੇਰੇ ਕੀ, ਜੋ ਦਾਸ ਤੇਰੇ ਕੀ ਨਿੰਦਾ
ਜੋ ਦਾਸ ਜੋ ਦਾਸ ਜੋ
ਦਾਸ ਤੇਰੇ ਕੀ, ਦਾਸ ਤੇਰੇ ਕੀ
ਨਿੰਦਾ ਕਰੇ।
ਤਿਸ ਮਾਰ ਪਚਾਈ, ਚਿੰਤਾ ਛੱਡ ਅਚਿੰਤ ਰਹੋ। ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ, ਨਾਨਕ ਲਗ ਪਾਈ, ਪ੍ਭ ਪਾਸਿ ਜਨ ਕੀ ਅਰਦਾਸ, ਪ੍ਭ ਪਾਸਿ ਜਨ ਕੀ ਅਰਦਾਸ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਭ ਪਾਸਿ ਜਨ ਕੀ ਅਰਦਾਸ, ਪ੍ਭ ਪਾਸਿ ਜਨ ਕੀ ਅਰਦਾਸ, ਜਨ ਕੀ ਅਰਦਾਸ, ਜਨ ਕੀ ਅਰਦਾਸ। ਪ੍ਰਭ ਪਾਸ। ਆਪ ਜੀ ਨੇ ਸਰਵਣ ਕੀਤਾ ਹੈ ਪ੍ਭ ਪਾਸਿ ਜਨ ਕੀ ਅਰਦਾਸ। ਪ੍ਭ ਪਾਸਿ ਜਨ ਕੀ ਅਰਦਾਸ, ਤੂੰ ਸੱਚਾ ਸਾਈਂ। ਹੇ ਪ੍ਰਭੂ, ਤੇਰੇ ਅੱਗੇ ਤੇਰੇ ਜਨ ਦੀ, ਤੇਰੇ ਸੇਵਕ ਦੀ ਅਰਦਾਸ ਹੈ। ਤੇਰੇ ਅੱਗੇ ਕਿਉਂ ਹੈ? ਕਿਉਂਕਿ ਤੂੰ ਸੱਚਾ ਹੈ। ਬਾਕੀ ਸਭ ਵਿੱਚ ਝੂਠ ਦੀ ਮਿਲਾਵਟ ਹੈ।
ਪਰ ਸੰਪੂਰਨ ਤੌਰ ਤੇ ਸੱਚ ਪ੍ਰਭੂ ਤੂੰ ਹੀ ਹੈ। ਆਦ ਸੱਚ, ਜੁਗਾਦ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਹੇ ਪ੍ਰਭੂ, ਤੂੰ ਆਦ ਤੋਂ ਲੈ ਕੇ ਮੱਧ ਤੱਕ, ਮੱਧ ਤੋਂ ਅੰਤ ਤੱਕ ਸੱਚ ਹੈ, ਕਿਤੇ ਵੀ ਝੂਠ ਦੀ ਮਿਲਾਵਟ ਨਹੀਂ। ਤੇ ਮੇਰੀ ਅਰਦਾਸ ਤੇਰੇ ਅੱਗੇ ਹੈ। ਪ੍ਭ ਪਾਸ, ਪ੍ਰਭੂ ਤੇਰੇ ਪਾਸ ਮੇਰੀ ਅਰਦਾਸ ਹੈ। ਤੂੰ ਰਖਵਾਲਾ ਸਦਾ ਸਦਾ, ਤੂੰ ਸਦਾ ਹੀ ਜੀਆਂ ਦੀ ਰਖਵਾਲੀ ਕਰਦਾ ਹੈ। ਹਉ ਤੁਧ ਧਿਆਈ, ਸਾਰੇ ਤੇਰੀ ਆਰਾਧਨਾ ਕਰਦੇ ਹਨ। ਜੀ ਜੰਤ ਸਭ ਤੇਰਿਆਂ, ਇਹ ਜੀ ਜੰਤ ਜਿਤਨੇ ਵੀ ਪੈਦਾ ਹੋਏ ਹਨ ਇਸ ਸ੍ਰਿਸ਼ਟੀ ਦੇ ਵਿੱਚ, ਸਭ ਪ੍ਰਭੂ ਤੇਰੇ ਦੁਆਰਾ ਪੈਦਾ ਕੀਤੇ ਗਏ ਹਨ। ਚਾਰ ਖਾਣੀਆਂ ਹਨ, ਚਾਰ: ਅੰਡਜ, ਜੇਰਜ, ਸੇਤਜ, ਉਤਭੁਜ। ਚਾਰ ਤਰ੍ਹਾਂ ਦੇ ਨਾਲ ਜੀਵ ਪੈਦਾ ਹੁੰਦੇ ਹਨ। ਸਾਰੇ ਇੱਕੋ ਤਰ੍ਹਾਂ ਨਹੀਂ ਹੁੰਦੇ, ਸਾਰੇ ਇੱਕੋ ਤਰ੍ਹਾਂ ਨਹੀਂ ਹੁੰਦੇ। ਹੁਣ ਜਾਨਵਰਾਂ ਦੇ ਵਿੱਚ ਕਈ ਗਰਭ ਤੋਂ ਪੈਦਾ ਹੁੰਦੇ ਹਨ, ਕਈ ਆਂਡਿਆਂ ਤੋਂ ਪੈਦਾ ਹੁੰਦੇ ਹਨ। ਇਨਸਾਨ ਗਰਭ ਤੋਂ ਪੈਦਾ ਹੁੰਦਾ ਹੈ, ਆਂਡਿਆਂ 'ਚ ਨਹੀਂ ਪੈਦਾ ਹੁੰਦਾ। ਅੰਡਜ, ਜੋ ਜੀਵ ਅੰਡੇ ਤੋਂ ਪੈਦਾ ਹੋਏ ਹਨ। ਜੇਰਜ, ਜੋ ਮਾਂ ਦੇ ਗਰਭ 'ਚੋਂ ਪੈਦਾ ਹੋਏ ਹਨ। ਸੇਤਜ, ਮੀਂਹ ਪੈਂਦਾ ਹੈ ਨਾ। ਉਤਭੁਜ, ਕਈ ਜੀਵ ਹਨ, ਪਸੀਨਾ ਆ ਜਾਂਦਾ ਹੈ, ਪਸੀਨੇ 'ਚੋਂ ਪੈਦਾ ਹੁੰਦੇ ਹਨ, ਜੂਆਂ। ਉਤਭੁਜ, ਮੀਂਹ ਪੈਂਦਾ ਹੈ, ਬਨਸਪਤੀ ਵਿੱਚ ਕਿੰਨਾ ਗੰਡੋਏ ਪੈਦਾ ਹੋ ਜਾਂਦੇ ਹਨ, ਕ੍ਰੀਪਰਸ ਪੈਦਾ ਹੋ ਜਾਂਦੇ ਹਨ। ਉਹ ਨਾ ਮਾਂ ਦੇ ਗਰਭ ਚੋਂ ਪੈਦਾ ਹੁੰਦੇ, ਨਾ ਅੰਡਿਆਂ ਚੋਂ, ਉਹ ਪਾਣੀ ਚੋਂ ਪੈਦਾ ਹੁੰਦੇ। ਮੀਂਹ ਪੈਂਦਾ, ਬਰਸਾਤਾਂ ਹੋ ਗਈਆਂ, ਕੀੜੇ ਪੈਦਾ ਹੋ ਗਏ। ਪਸੀਨੇ ਦੇ ਨਾਲ ਪੈਦਾ ਹੋ ਜਾਂਦੇ ਹਨ ਚਿੱਚੜ, ਜੂਆਂ, ਤੇ ਆਂਡਿਆਂ 'ਚੋਂ ਪੈਦਾ ਹੁੰਦੇ ਹਨ ਤੇ ਮਾਂ ਦੇ ਗਰਭ 'ਚੋਂ ਪੈਦਾ ਹੁੰਦੇ ਹਨ। ਅੰਡਜ, ਜੇਰਜ, ਸੇਤਜ, ਉਤਭੁਜ, ਚਾਰ ਖਾਣੀਆਂ। ਹੇ ਪ੍ਰਭੂ, ਜਿਤਨੇ ਵੀ ਜੀਵ ਇਸ ਸੰਸਾਰ ਤੇ ਹਨ, ਤੇਰੀ ਬਣਾਈ ਹੋਈ ਕਾਇਨਾਤ ਵਿੱਚ, ਉਹ ਸਭ ਤੇਰੇ ਹੀ ਹਨ। ਜੀ ਜੰਤ ਸਭ ਤੇਰਿਆਂ, ਤੂੰ ਰਹਿਆ ਸਮਾਈ, ਤੂੰ ਉਹਨਾਂ ਦੇ ਵਿੱਚ ਸਮਾ ਰਿਹਾ ਹੈ। ਇਹ ਨਹੀਂ ਤੂੰ ਬਣਾ ਕੇ ਅਲੱਗ ਹੋ ਗਿਆ, ਨਹੀਂ, ਤੂੰ ਉਹਨਾਂ ਦੇ ਵਿੱਚ ਹੀ ਹੈ। ਇਸੇ ਕਰਕੇ ਸਿਆਣੇ ਜਾਂ ਮਹਾਂਪੁਰਸ਼ ਇਹੀ ਕਹਿੰਦੇ ਕਿ ਕਿਸੇ ਦਾ ਦਿਲ ਨਾ ਦੁਖਾਓ, ਹਰ ਇੱਕ ਦੇ ਦਿਲ ਅੰਦਰ ਪਰਮਾਤਮਾ ਰਹਿੰਦਾ ਹੈ। ਇੱਕ ਕੀੜਾ ਵੀ ਚੱਲ ਕੇ ਜਾ ਰਿਹਾ ਹੈ, ਉਹਦੇ ਅੰਦਰ ਵੀ ਪਰਮਾਤਮਾ ਹੈ। ਜੀ ਜੰਤ ਸਭ ਤੇਰਿਆਂ, ਤੂੰ ਰਹਿਆ ਸਮਾਈ। ਪਰ ਇੱਕ ਗੱਲ ਹੈ, ਜੋ ਦਾਸ ਤੇਰੇ ਕੀ ਨਿੰਦਾ ਕਰੇ, ਜੋ ਤੇਰੇ ਭਗਤ ਜਨਾਂ ਦੀ, ਜੋ ਤੇਰੇ ਦਾਸਾਂ ਦੀ, ਤੇਰੇ ਜਨਾਂ ਦੀ, ਜੋ ਤੇਰੀ ਯਾਦ ਵਿੱਚ ਜੁੜ ਕੇ ਬੈਠਦੇ ਹਨ, ਜੋ ਉਹਨਾਂ ਦੀ ਨਿੰਦਾ ਕਰਦਾ ਨਾ, ਫਿਰ ਤੂੰ ਉਹਨਾਂ ਨੂੰ ਸਬਕ ਤੂੰ ਹੀ ਸਿਖਾਉਂਦਾ ਹੈ, ਤਿਸ ਮਾਰ ਪਚਾਈ। ਹੁਣ ਦੇਖੋ, ਇੱਥੇ ਇੱਕ ਬੜੀ ਵਧੀਆ ਗੱਲ ਯਾਦ ਆਈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਸੰਤ ਕਵੀ, ਸਨਾਤਨ ਧਰਮ ਦੇ ਵਿੱਚ ਬੜੇ ਕਵੀ ਹੋਏ।
ਪਰ ਸਵਾਮੀ ਰਵਿੰਦਰਨਾਥ ਟੈਗੋਰ ਜੀ ਦਾ ਨਾਮ ਸੰਤ ਕਵੀਆਂ ਚ ਆਉਂਦਾ ਹੈ। ਕਵੀ ਤੇ ਹੋਰ ਵੀ ਹਨ, ਪਰ ਰਵਿੰਦਰਨਾਥ ਟੈਗੋਰ ਜੀ ਜਿਹੜੇ ਹਨ, ਉਹ ਸੰਤ ਕਵੀ ਹਨ। ਮੁਸਲਿਮ ਜਗਤ ਵਿੱਚ ਸ਼ਾਇਰ ਬੜੇ ਹੋਏ, ਉਹ ਕਵੀ ਨਹੀਂ ਕਹਿੰਦੇ, ਉਹ ਕਹਿੰਦੇ ਸ਼ਾਇਰ। ਬੜੇ ਸ਼ਾਇਰ ਹੋਏ ਹਨ, ਬੜੇ ਵੱਡੇ ਵੱਡੇ ਸ਼ਾਇਰ ਹੋਏ ਹਨ, ਉਸਤਾਦ ਦਾਗ, ਉਸਤਾਦ ਜ਼ੌਕ, ਮਿਰਜ਼ਾ ਗਾਲਿਬ, ਮੀਰ ਤਕੀ ਮੀਰ। ਪਰ ਸੰਤ ਸ਼ਾਇਰ ਦਾ ਖਿਤਾਬ ਹੈ ਡਾਕਟਰ ਮੁਹੰਮਦ ਅਲਾਮਾ ਇਕਬਾਲ ਜੀ ਨੂੰ, ਅਲਾਮਾ ਜੀ ਨੂੰ, ਡਾਕਟਰ ਇਕਬਾਲ ਨੂੰ। ਐਵੇਂ ਹੀ ਪੰਜਾਬੀ ਸੱਭਿਅਤਾ ਵਿੱਚ, ਪੰਜਾਬੀ ਸਾਹਿਤ ਵਿੱਚ ਬਹੁਤ ਕਵੀ ਹੋਏ, ਪਰ ਸੰਤ ਖਿਤਾਬ ਮਿਲਿਆ ਹੈ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇੱਕ ਵਾਰੀ ਸ਼ਿਮਲੇ ਗਏ ਘੁੰਮਣ। ਸ਼ਿਮਲੇ ਪੰਜ ਛੇ ਜਣੇ ਉਹਨਾਂ ਦੇ ਨਾਲ ਸੀ, ਜਿਨ੍ਹਾਂ ਦੇ ਘਰ ਬਸੇਰਾ ਕੀਤਾ, ਟਿਕਾਣਾ ਕੀਤਾ। ਤੇ ਭਾਈ ਸਾਹਿਬ ਜੀ ਤਾਂ ਆਪਣੇ ਕਮਰੇ ਵਿੱਚ ਚਲੇ ਗਏ, ਤੇ ਜਿਹੜੇ ਨਾਲ ਦੋਸਤ ਸੀ, ਕੋਈ ਬਾਹਰ ਲੌਬੀ 'ਚ ਬੈਠ ਗਿਆ, ਕੋਈ ਕਮਰੇ 'ਚ, ਕੋਈ ਅਲੱਗ। ਉਹਨਾਂ ਵਿੱਚ ਇੱਕ ਬੰਦਾ ਸੀ ਜਿਹੜਾ ਘਰਦਿਆਂ ਕੋਲ ਜਾ ਕੇ ਬੈਠ ਗਿਆ ਤੇ ਚੁਗਲੀ ਕਰੀ ਜਾਵੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ। ਨਾਲ ਭਾਈ ਸਾਹਿਬ ਦੇ ਗਿਆ ਹੈ, ਪਰ ਭਾਈ ਸਾਹਿਬ ਦੀ ਚੁਗਲੀ ਕਰੀ ਜਾਂਦਾ ਹੈ। ਭਾਈ ਸਾਹਿਬ ਐਂ ਕਰਦੇ ਹਨ, ਭਾਈ ਸਾਹਿਬ ਓਂ ਕਰਦੇ ਹਨ, ਚੁਗਲੀ। ਤੇ ਜਦੋਂ ਰਾਤ ਹੋਈ ਤੇ ਘਰ ਦਾ ਬੰਦਾ ਆਇਆ, ਭਾਈ ਸਾਹਿਬ ਜੀ ਨੂੰ ਕਹਿੰਦਾ, ਭਾਈ ਸਾਹਿਬ, ਇਹ ਜਿਹੜਾ ਬੰਦਾ ਤੁਹਾਡੇ ਨਾਲ ਆਇਆ ਨਾ, ਆਇਆ ਤੇ ਤੁਹਾਡੇ ਨਾਲ ਹੈ, ਅਸੀਂ ਸੇਵਾ ਕੀਤੀ, ਤੁਹਾਡੇ ਨਾਲ ਆਇਆ ਹੈ, ਪਰ ਤੁਹਾਡੀ ਚੁਗਲੀ ਕਰ ਰਿਹਾ ਹੈ ਬਹੁਤ। ਭਾਈ ਸਾਹਿਬ ਕਹਿੰਦੇ, ਚੁੱਪ, ਬੋਲਣਾ ਨਹੀਂ, ਇਹਨੂੰ ਮੈਂ ਇਸੇ ਕਰਕੇ ਨਾਲ ਰੱਖਿਆ, ਇਹਨੂੰ ਮੈਂ ਤਾਂ ਹੀ ਲੈ ਕੇ ਨਾਲ ਆਇਆ, ਇਹ ਮੇਰਾ ਜੂਠ ਚੱਟੀ ਜਾਂਦਾ ਹੈ, ਮੇਰੀ ਨਿੰਦਾ ਕਰੀ ਜਾਂਦਾ ਹੈ, ਇਹ ਮੇਰਾ ਗੰਦ ਧੋਈ ਜਾਂਦਾ ਹੈ। ਨਿੰਦਕ, ਇਹ ਮੇਰਾ ਗੰਦ ਚੱਟਦਾ ਹੈ, ਇਹ ਮੇਰੀ ਨਿੰਦਾ ਕਰਦਾ ਹੈ, ਮੇਰੀ ਚੜ੍ਹਾਈ ਹੁੰਦੀ ਹੈ, ਇਹ ਮੇਰੇ ਔਗਣ ਕੱਟੀ ਜਾਂਦਾ। ਕਹਿਣਾ ਨਹੀਂ ਕੁਝ, ਕਰਨ ਦੇ ਨਿੰਦਾ ਕਹਿੰਦੇ, ਕੋਈ ਨਹੀਂ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ। ਹੁਣ ਦੂਜੀ ਉਦਾਹਰਨ ਕੀ ਹੈ? ਇੱਕ ਜੋ ਕਵਿਤਾ ਸੀ ਨਾ, ਜਥੇਦਾਰ ਸਾਹਿਬ ਸੁਣਾਉਂਦੇ ਸੀ ਵੀ ਇੱਕ ਕੰਜਰੀ ਦਾ ਕੋਠਾ ਸੀ ਵੇਸਵਾ ਦਾ। ਹੁਣ ਵੇਸਵਾ ਦਾ ਕੋਈ ਇੱਕ ਯਾਰ ਥੋੜ੍ਹੀ, ਉਹਦੇ ਤਾਂ ਕਈ ਯਾਰ ਹੁੰਦੇ। ਤੋ ਆਪਣੇ ਯਾਰ ਨਾਲ ਉੱਪਰੋਂ ਥੱਲੇ ਉਤਰ ਰਹੀ ਹੈ, ਤਿਆਰ ਹੋ ਕੇ ਕਿਤੇ ਜਾਣਾ ਸੀ। ਥੱਲੇ ਇੱਕ ਫਕੀਰ ਬੈਠਾ ਹੈ ਤੇ ਫਕੀਰ ਆਪਣੀ ਮਸਤੀ 'ਚ ਬੈਠਾ ਹੈ, ਅੱਲਾ ਅੱਲਾ ਕਰਦਾ ਹੈ। ਤੇ ਲੰਘਦਿਆਂ ਹੋਇਆਂ ਫਕੀਰ ਦੇ ਕਟੋਰੇ 'ਚੋਂ ਦਾਲ ਦਾ ਛਿੱਟਾ ਉਹਦੇ ਕੰਜਰੀ ਦੇ ਸੂਟ ਦੇ ਉੱਪਰ ਪੈ ਗਿਆ ਜਾਂ ਗਾਗਰੇ ਤੇ ਪੈ ਗਿਆ ਜਾਂ ਜਿੱਥੇ ਵੀ ਪੈ ਗਿਆ ਕੱਪੜੇ ਤੇ। ਉਹਨੇ ਬੜਾ ਗੁੱਸਾ ਕੀਤਾ। ਉਹਨੇ ਆਪਣੇ ਯਾਰ ਨੂੰ, ਨਾਲ ਦੇ ਨੂੰ ਕਿਹਾ, ਵੇਖ, ਆਹ ਮੇਰੀ ਡਰੈਸ ਖਰਾਬ ਕਰ ਦਿੱਤੀ ਸਾਰੀ ਇਸਨੇ। ਤੇ ਜਿਹੜਾ ਉਹਦਾ ਯਾਰ ਸੀ ਨਾ, ਉਹਨੇ ਫਕੀਰ ਦੇ ਵੱਟ ਕੇ ਥੱਪੜ ਮਾਰਿਆ। ਹੁਣ ਕੀ ਫਕੀਰ ਅੱਗੋਂ ਲੜਿਆ?
ਨਹੀਂ, ਚੁੱਪ ਕਰ ਗਿਆ। ਇੱਥੋਂ ਕਈ ਪਰਤਾਂ ਖੁੱਲਣਗੀਆਂ। ਅਗਲੀ ਤੁਕ ਵੀ ਇਸ ਦੀ ਪੈਰਵੀ ਕਰਦੀ ਹੈ, ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ। ਨਾਨਕ ਜੀ ਕਹਿੰਦੇ ਪ੍ਰਭੂ ਦੇ ਲੜ ਲੱਗ ਜਾਓ, ਉਹਦੇ ਚਰਨਾਂ 'ਚ ਢਹਿ ਪਾਓ, ਚਿੰਤਾ ਨਾ ਕਰੋ, ਅਚਿੰਤ ਰਹੋ। ਤੁਸੀਂ ਚਿੰਤਾ ਕਰਕੇ ਕੋਈ ਕੰਮ ਕਰੋਗੇ ਫਿਰ ਚੰਗਾ ਮਾੜਾ ਹੋਏਗਾ। ਤੁਸੀਂ ਉਹਦੇ ਤੇ ਛੱਡੋ, ਉਹ ਆਪ ਹੀ ਫਿਰ ਕਰੇਗਾ ਸਭ ਕੁਝ, ਤੁਹਾਨੂੰ ਕਰਨ ਦੀ ਲੋੜ ਨਹੀਂ, ਕਿਉਂਕਿ ਜੋ ਦਾਸ ਤੇਰੇ ਕੀ ਨਿੰਦਾ ਕਰੇ। ਤੇ ਉਹ ਯਾਰ ਨੇ ਫਕੀਰ ਦੇ ਥੱਪੜ ਮਾਰਿਆ, ਫਕੀਰ ਚੁੱਪ ਕਰ ਗਿਆ, ਬੋਲਿਆ ਕੁਛ ਨਹੀਂ। ਤੇ ਕੰਜਰੀ ਇੰਨੀ ਦੇਰ ਨੂੰ ਚੜ੍ਹ ਗਈ ਉੱਪਰ ਵੀ ਮੇਰਾ ਸੂਟ ਖਰਾਬ ਹੋ ਗਿਆ, ਮੈਂ ਦੁਬਾਰਾ ਬਦਲ ਕੇ ਆਵਾਂ। ਯਾਰ ਵੀ ਪਿੱਛੇ ਪਿੱਛੇ। ਤੇ ਜਦੋਂ ਉਹ ਉੱਪਰਲੀ ਪੌੜੀ ਤੇ ਪਹੁੰਚਿਆ, ਉਹਦਾ ਪੈਰ ਫਿਸਲਿਆ, ਉਹ ਥੱਲੇ ਡਿੱਗਿਆ, ਆ ਕੇ ਸਿਰ ਵੱਜਿਆ, ਉੱਥੇ ਹੀ ਮਰ ਗਿਆ, ਮੌਤ ਹੋ ਗਈ। ਤੇ ਕੰਜਰੀ ਆਈ, ਆਵਾਜ਼ਾਂ ਮਾਰਦੀ, ਉੱਚੀ ਉੱਚੀ ਹੌਂਕੇ ਲੈਂਦੀ ਆਈ, ਐ ਫਕੀਰਾ, ਤੂੰ ਮੇਰਾ ਯਾਰ ਮਾਰ ਛੱਡਿਆ। ਫਕੀਰ ਕਹਿੰਦਾ, ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤੇ ਉਹਨੂੰ ਗੁੱਸਾ ਵੀ ਨਹੀਂ ਕੀਤਾ, ਮੈਂ ਤੇ ਉਹਨੂੰ ਥੱਪੜ ਵੀ ਨਹੀਂ ਮਾਰਿਆ, ਉਸਨੇ ਮੇਰੇ ਥੱਪੜ ਮਾਰਿਆ। ਤੂੰ ਵੇਖਿਆ? ਹਾਂ, ਮੈਂ ਵੇਖਿਆ, ਪਰ ਕੀ ਮੈਂ ਉਹਦੇ ਥੱਪੜ ਮਾਰਿਆ? ਨਹੀਂ, ਪਰ ਮੇਰਾ ਯਾਰ ਮਰ ਗਿਆ ਹੈ। ਤੇ ਫਕੀਰ ਬੋਲਿਆ, ਤੇਰਾ ਯਾਰ ਸੀ ਨਿਰਬਲ ਬੰਦਾ, ਮੇਰਾ ਯਾਰ ਬਲ ਵਾਲਾ। ਕਹਿੰਦੀ, ਸਮਝ ਨਹੀਂ ਆਈ। ਉਹ ਕਹਿੰਦੀ, ਫਕੀਰ ਕਹਿੰਦਾ, ਮੇਰੇ ਤੋਂ ਚਿੜ ਕੇ ਤੇਰੇ ਯਾਰ ਨੇ ਮੇਰੇ ਥੱਪੜ ਮਾਰਿਆ ਨਾ, ਤੇ ਤੇਰੇ ਤੋਂ ਚਿੜ ਕੇ ਮੇਰੇ ਯਾਰ ਨੇ ਤੇਰੇ ਯਾਰ ਨੂੰ ਥੱਪੜ ਮਾਰਿਆ। ਬਸ ਫਰਕ ਇੰਨਾ ਹੀ ਹੈ, ਤੇਰਾ ਯਾਰ ਦਾ ਥੱਪੜ ਇੰਨਾ ਕੁ ਸੀ ਤੇ ਮੇਰੇ ਯਾਰ ਦਾ ਥੱਪੜ ਤੇ ਫਿਰ ਬਹੁਤ ਪਤਾਲ ਦੇ ਵਿੱਚ ਧਸਾ ਦੇਗਾ ਬੰਦੇ ਨੂੰ। ਤੇਰਾ ਯਾਰ ਸੀ ਨਿਰਬਲ ਬੰਦਾ, ਮੇਰਾ ਯਾਰ ਬਲ ਵਾਲਾ। ਉਹ ਈਸ਼ਵਰ ਅੱਲਾਹ ਤਾਲਾ। ਚੀਖ ਮਾਰ ਕੇ ਕੰਜਰੀ ਬੋਲੀ, ਬਖਸ਼ ਫਕੀਰਾ ਅੜਿਆ, ਮੈਂ ਵੀ ਅੱਜ ਤੋਂ ਹੋਰ ਯਾਰ ਛੱਡ, ਲੜ ਤੇਰੇ ਯਾਰ ਦਾ ਫੜਿਆ। ਇੱਕ ਕੰਜਰੀ ਨੂੰ ਵੀ ਫਕੀਰ ਨੇ ਰੱਬ ਦੇ ਨਾਮ ਦੇ ਨਾਲ ਜੋੜ ਦਿੱਤਾ ਵੀ ਤੇਰਾ ਯਾਰ ਇਤਨਾ ਨਿਰਬਲ, ਮੇਰਾ ਯਾਰ ਤੇ ਨਿਰਬਲ ਸੀ, ਤੇਰਾ ਇਤਨਾ ਬਲ ਵਾਲਾ ਯਾਰ ਵੀ ਇੱਕੋ ਹੀ ਥੱਪੜ ਮਾਰਿਆ ਤੇ ਬੰਦਾ ਰਿਹਾ ਹੀ ਕੱਖ ਨਹੀਂ। ਹੁਣ ਇੱਥੇ ਗੱਲ ਖੁੱਲ੍ਹਦੀ ਹੈ ਇੱਕ, ਚਿੰਤਾ ਛੱਡ ਅਚਿੰਤ ਰਹੋ। ਅਸੀਂ ਕਹਾਂਗੇ ਵੀ ਸੰਸਾਰਕ, ਪਰਿਵਾਰਕ, ਰਾਜਨੀਤਿਕ ਪਰੇਸ਼ਾਨੀਆਂ ਹਨ, ਚਿੰਤਾ ਕਿਉਂ ਨਾ ਕਰੀਏ? ਚਿੰਤਾ ਤੇ ਹੁੰਦੀ ਹਰ ਇੱਕ ਨੂੰ, ਬੱਚੇ ਬੱਚੇ ਨੂੰ ਚਿੰਤਾ ਹੈ, ਛੋਟੇ ਤੋਂ ਛੋਟਾ ਬੱਚਾ ਕਹਿੰਦਾ ਟੈਨਸ਼ਨ ਹੈ ਬੜੀ। ਚਿੰਤਾ ਕਾਹਦੀ? ਕੋਈ ਕੰਮ ਨਹੀਂ ਹੋਇਆ, ਚਿੰਤਾ। ਪੇਪਰ ਵਧੀਆ ਨਹੀਂ ਹੋਇਆ, ਚਿੰਤਾ। ਕੋਈ ਬੰਦਾ ਚਾਹੁੰਦਾ ਸੀ ਇਹ ਕੰਮ ਹੋਵੇ, ਨਹੀਂ ਹੋਇਆ, ਚਿੰਤਾ। ਫਸਲ ਸੋਚਿਆ ਸੀ ਵਧੀਆ ਹੋਏਗੀ, ਝਾੜ ਵਧੀਆ ਨਿਕਲੇਗਾ, ਮੀਂਹ ਪੈ ਗਿਆ, ਚਿੰਤਾ। 4 ਦਿਨ ਫਸਲ ਮੰਡੀ 'ਚ ਪਈ ਰਹੀ, ਟਰਾਲੀ ਤੇ ਕਿਸਾਨ ਬੈਠਾ ਹੈ, ਚਿੰਤਾ। ਪੇਮੈਂਟ ਲੇਟ ਹੋ ਗਈ, ਗੰਨਾ ਸੁੱਟਿਆ 6 ਮਹੀਨੇ ਦਾ, ਪਰਚੀਆਂ ਬਣੀਆਂ ਹਨ, ਪੇਮੈਂਟ ਨਹੀਂ ਆਈ, ਚਿੰਤਾ। ਕਦਮ ਕਦਮ ਤੇ ਚਿੰਤਾ।
ਪਾਤਸ਼ਾਹ ਕਹਿੰਦੇ ਫਿਰ ਚਿੰਤਾ ਕਰਨੀ, ਫਿਰ ਤੁਸੀਂ ਫਿਰ ਆਪਣਾ ਕਰਮ ਆਪ ਕਰ ਲਓ, ਚੰਗਾ ਮਾੜਾ ਹੋ ਜਾਏਗਾ। ਇਹਦੇ 'ਚ ਫਰੀਦ ਸਾਹਿਬ ਦਾ ਸ਼ਲੋਕ ਹੈ, ਬੜਾ ਪਿਆਰਾ ਸ਼ਲੋਕ ਹੈ। ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਤਿਨਾ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਹੁਣ ਇਹ ਇੱਕ ਹੁੰਦੇ ਹਨ ਅੱਖਰੀ ਅਰਥ। ਹੁਣ ਅੱਖਰੀ ਅਰਥ ਕੀ ਹੋਣਗੇ? ਵੀ ਜੋ ਤੈਨੂੰ ਮੁੱਕੀ ਮਾਰੇ ਜਾਂ ਮੁੱਕਾ ਮਾਰੇ ਜਾਂ ਥੱਪੜ ਮਾਰੇ, ਤੂੰ ਨਾ ਮਾਰ, ਦੂਜੀ ਗੱਲ ਵੀ ਅੱਗੇ ਕਰਦੇ ਵੀ ਮੇਰੇ ਇਹਦੇ ਤੇ ਵੀ ਮਾਰ ਦੋ। ਨਹੀਂ, ਇਹ ਡਰਪੋਕ ਹੋਣ ਦੀ ਨਿਸ਼ਾਨੀ ਹੈ, ਇਹ ਕਾਇਰਤਾ ਦੀ ਨਿਸ਼ਾਨੀ ਹੈ। ਫਰੀਦ ਸਾਹਿਬ ਦੇ ਸ਼ਲੋਕ ਬਹੁਤ ਗੁੱਝੀ ਰਮਜ਼ ਰੱਖਦੇ ਹਨ। ਇਹ ਸੀ ਅੱਖਰੀ ਅਰਥ, ਪਰ ਦੂਜੇ ਹੁੰਦੇ ਹਨ ਅਨੁਭਵੀ ਅਰਥ। ਜਿਨ੍ਹਾਂ ਨੇ ਕਮਾਈ ਕੀਤੀ, ਅਨੁਭਵ ਕੀਤਾ ਹੈ, ਉਹ ਅੱਖਰ ਉਹ ਅਰਥ ਹੀ ਅਲੱਗ ਹੁੰਦੇ ਹਨ। ਫਰੀਦ ਸਾਹਿਬ ਕਹਿੰਦੇ ਜੋ ਤੈਂ ਮਾਰਨ ਮੁੱਕੀਆਂ, ਤੇਰੇ ਨਾਲ ਕੋਈ ਜ਼ਿਆਦਤੀ ਹੋਈ, ਤੇਰੇ ਨਾਲ ਕੋਈ ਮੁਸ਼ਕਿਲ ਆ ਬਣੀ, ਆਪ ਨਾ ਚੌਧਰ ਕਰਕੇ ਅੱਗੇ ਹੋ, ਆਪਣੇ ਪ੍ਰਭੂ ਦੇ ਦਰ ਤੇ ਜਾ ਡਿੱਗ, ਉਹਦੇ ਅੱਗੇ ਅਰਦਾਸ ਕਰ, ਫਿਰ ਜੋ ਫੈਸਲਾ ਕਰੇਗਾ ਨਾ ਉਹ ਸਦੀਵ ਫੈਸਲਾ ਹੋਏਗਾ, ਉਹ ਠੀਕ ਹੋਏਗਾ। ਤੇਰੇ ਤੋਂ ਹੋ ਸਕਦਾ ਗਲਤ ਫੈਸਲਾ ਹੋ ਜਾਵੇ, ਤੇਰੇ ਤੋਂ ਹੋ ਸਕਦਾ ਕੋਈ ਕਤਲ ਹੋ ਜਾਵੇ, ਸਾਰੀ ਉਮਰ ਅੰਦਰ ਉਮਰ ਕੈਦ ਵਿੱਚ ਬੈਠ ਜਾਏਗਾ। ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਤਿਨਾਂ ਨਾ ਮਾਰੇ ਘੁੰਮ। ਕੀ ਕਰੀਏ? ਆਪਨੜੇ ਘਰ ਜਾਈਏ। ਇਹ ਸੋਚਾਂਗੇ ਵੀ ਆਪਣੇ ਘਰ ਚਲੇ ਜਾਓ, ਨਹੀਂ, ਅੰਦਰ ਅੰਤਰ ਧਿਆਨ ਹੋ ਜਾਓ। ਪੈਰ ਤਿਨਾਂ ਦੇ ਚੁੰਮ, ਉਹਦੇ ਪੈਰ ਚੁੰਮ ਪਰਮਾਤਮਾ ਦੇ, ਜਿਹਨੂੰ ਤੂੰ ਅਰਾਧ ਰਿਹਾ ਹੈ। ਭਗਤ ਨਾਮਦੇਵ ਜੀ ਨੂੰ ਕੀ ਹੋਇਆ ਸੀ? ਭਗਤ ਨਾਮਦੇਵ ਜੀ ਓਂਡਾ ਪਹੁੰਚੇ, ਪਾਂਡੇ ਮੰਦਰ ਦੇ ਵਿੱਚ ਰਾਮ ਨਾਮ ਦਾ ਜਾਪ ਕਰ ਰਹੇ ਹਨ ਤੇ ਨਾਮਦੇਵ ਜੀ ਸ਼ੂਦਰ ਜਾਤੀ ਨਾਲ ਸੰਬੰਧ ਰੱਖਦੇ, ਉਹ ਵੀ ਚਲੇ ਗਏ। ਉਹ ਪੰਜਾਬੀ 'ਚ ਕਹਿੰਦੇ ਨਾ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਹੁਣ ਰਾਮ ਨਾਮ ਚਰਚਾ ਹੋਵੇ ਤੇ ਭਗਤ ਜੀ ਨੂੰ ਮਸਤੀ ਨਾ ਚੜੇ। ਭਗਤ ਜੀ ਵੀ ਚਲੇ ਗਏ ਅੰਦਰ, ਖੜਤਾਲ ਲੈ ਕੇ ਵਜਾਉਣ ਲੱਗੇ, ਰਾਮ ਰਾਮ ਕਰਦੇ। ਜਦੋਂ ਪੰਡਤਾਂ ਨੇ ਵੇਖਿਆ ਇਹ ਸ਼ੂਦਰ ਸਾਡੇ ਮੰਦਰ 'ਚ ਕਿਵੇਂ ਆ ਗਿਆ, ਖੜਤਾਲਾਂ ਖੋਹ ਲਈਆਂ, ਮਾਰ ਮਾਰ ਕੇ ਮੰਦਰ 'ਚੋਂ ਬਾਹਰ ਸੁੱਟ ਦਿੱਤਾ, ਧੱਕੇ ਮਾਰੇ। ਤੇ ਕੀ ਨਾਮਦੇਵ ਜੀ ਲੜੇ ਉਹਨਾਂ ਦੇ ਨਾਲ? ਨਹੀਂ। ਮੰਦਰ ਦੇ ਪਿਛਲੇ ਪਾਸੇ ਜਾ ਕੇ ਬੇਨਤੀ ਕਰਦੇ ਹਨ ਪ੍ਰਮਾਤਮਾ ਨੂੰ, ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਹੇ ਪ੍ਰਭੂ, ਉਹ ਪਾਂਡੇ ਕਹਿੰਦੇ ਹਨ ਅਸੀਂ ਰਾਮ ਦਾ ਨਾਮ ਜਪਦੇ ਹਾਂ, ਤੇ ਪ੍ਰਭੂ ਮੈਂ ਵੀ ਤੇ ਤੇਰਾ ਹੀ ਨਾਮ ਜਪ ਰਿਹਾ ਸੀ, ਤੇ ਮੈਨੂੰ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕਿਉਂ ਕੱਢਿਆ? ਉਹ ਕਹਿੰਦੇ ਤੇਰੀ ਨੀਚੀ ਜਾਤ ਹੈ। ਤੇ ਭਗਤ ਜੀ ਕਹਿੰਦੇ ਪ੍ਰਮਾਤਮਾ ਜੇ ਨੀਚੀ ਜਾਤ ਵਾਲਾ ਨਾਮ ਨਹੀਂ ਜਪ ਸਕਦਾ ਤੇ ਮੈਨੂੰ ਫਿਰ ਨੀਚ ਜਾਤ ਵਿੱਚ ਪੈਦਾ ਕਿਉਂ ਕੀਤਾ ਤੂੰ? ਮੈਨੂੰ ਉੱਚੀ ਕੁਲ ਵਿੱਚ ਕਰ ਦਿੰਦਾ, ਮੈਂ ਤੇ ਤੇਰੀ ਆਰਾਧਨਾ ਕਰ ਰਿਹਾ ਸੀ ਨਾ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਛੀਂਬਾ ਕਿਉਂ ਬਣਾਇਆ ਮੈਨੂੰ ਤੂੰ? ਤੂੰ ਮੈਨੂੰ ਉੱਚੀ ਕੁਲ ਵਿੱਚ ਪੈਦਾ ਕਰਦਾ, ਮੈਂ ਤੇਰਾ ਹੀ ਨਾਮ ਲੈ ਰਿਹਾ ਸੀ। ਤੇ ਫਿਰ ਕੀ ਹੋਇਆ?
ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕੋ ਦੇਹੁਰਾ ਫਰੈ। ਮੰਦਰ ਹੀ ਪੁੱਠਾ ਹੋ ਗਿਆ, ਮੂਰਤੀਆਂ ਦੇ ਮੂੰਹ ਹੀ ਪਰਲੇ ਪਾਸੇ ਨੂੰ ਹੋ ਗਏ। ਤੇ ਇਹਦਾ ਪ੍ਰਮਾਣ ਕੀ ਹੈ? ਆਸਾ ਜੀ ਦੀ ਵਾਰ ਵਿੱਚ ਅਹੰਕਾਰੀਆਂ ਨਿੰਦਕਾਂ ਪਿੱਠ ਦੇ। ਹੰਕਾਰੀ ਭਾਵੇਂ ਉਹ ਕਹਿਣ ਨੂੰ ਪੰਡਤ ਸਨ, ਭਾਵੇਂ ਕਹਿਣ ਨੂੰ ਪ੍ਰੋਹਿਤ ਸਨ, ਰੋਜ਼ ਪਾਠ ਕਰਦੇ ਸਨ, ਸੇਵਾ ਕਰਦੇ ਸਨ, ਪਰ ਨਹੀਂ, ਹੰਕਾਰ ਆ ਗਿਆ ਨਾ। ਹੰਕਾਰੀਆਂ ਨਿੰਦਕਾਂ ਪਿੱਠ ਤੇ, ਪ੍ਰਭੂ ਨੇ ਪਿੱਠ ਦੇ ਦਿੱਤੀ ਤੇ ਮੂੰਹ ਕਿੱਧਰ ਕੀਤਾ? ਨਾਮਦੇਵ ਮੁਖ ਲਾਇਆ, ਨਾਮਦੇਵ ਵਾਲੇ ਪਾਸੇ ਮੂੰਹ ਕਰ ਲਿਆ। ਤੇ ਨਾਮਦੇਵ ਜੀ ਨੇ ਲੜਾਈ ਨਹੀਂ ਸੀ ਲੜੀ, ਉਹ ਬਸ ਬੇਨਤੀ ਵਿੱਚ ਜੁੜ ਗਏ ਅੰਦਰ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਕੋਈ ਵੀ ਔਖਾ ਕੰਮ ਹੋਵੇ ਜਿਹੜਾ ਸਮਝ ਤੋਂ ਪਰੇ ਹੋਵੇ, ਅੰਦਰ ਵੜ ਜਾਈਏ, ਜੁੜ ਜਾਈਏ ਅੰਦਰ, ਕਿਉਂਕਿ ਜੋ ਅੰਦਰੋਂ ਆਵਾਜ਼ ਆਣੀ ਹੈ ਉਹ ਸਦੀਵ ਸੱਚ ਹੋਏਗਾ, ਉਹ ਸਾਡੇ ਵਾਸਤੇ ਠੀਕ ਹੋਏਗਾ। ਬਾਹਰੋਂ ਗੁੱਸੇ ਨਾਲ ਅਸੀਂ ਕੰਮ ਗਲਤ ਕਰ ਬੈਠਦੇ ਹਾਂ, ਲੜਾਈ ਹੋ ਜਾਂਦੀ ਹੈ, ਵੱਧ ਘੱਟ ਬੋਲਿਆ ਜਾਂਦਾ ਹੈ, ਬਹੁਤ ਕੁਝ ਬੋਲਿਆ ਜਾਂਦਾ ਹੈ। ਘਰ ਘਰ ਵਿੱਚ ਲੜਾਈਆਂ ਹੁੰਦੀਆਂ ਹਨ, ਹਸਬੈਂਡ ਵਾਈਫ ਦੀ ਲੜਾਈ ਹੁੰਦੀ ਹੈ, ਭੈਣ ਭਰਾ ਦੀ ਹੁੰਦੀ ਹੈ, ਗੁੱਸਾ ਹੁੰਦਾ ਹੈ, ਫਿਰ ਛਿੱਤਰੋ ਛਿੱਤਰੀ ਹੁੰਦੇ ਹਾਂ, ਬੜਾ ਕੁਝ ਕਰ ਲੈਂਦੇ ਹਾਂ। ਫਿਰ ਜਦੋਂ ਗੁੱਸਾ ਠੰਡਾ ਹੁੰਦਾ ਹੈ, ਫਿਰ ਸੋਚਦੇ ਹਾਂ, ਆਹਾ ਹਾ ਆਹ ਗਲਤ ਹੋ ਗਿਆ ਕੰਮ, ਕਿਉਂਕਿ ਆਪਣੀ ਅਕਲ ਨਾਲ ਕੀਤਾ ਸੀ ਨਾ, ਗਲਤ ਹੋ ਗਿਆ। ਫਿਰ ਸੌਰੀ ਸੌਰੀ ਕਰੋ ਇੱਕ ਦੂਜੇ ਨੂੰ, ਦੂਜੇ ਤੀਜੇ ਦਿਨ ਫਿਰ ਜੁੱਤਮ ਜੁੱਤੀ, ਫਿਰ ਸੌਰੀ ਸੌਰੀ। ਆਹ ਸਾਡਾ ਕੰਮ ਹੈ। ਤੇ ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਚਿੰਤਾ ਛੱਡ, ਪਾਤਸ਼ਾਹ ਕਹਿੰਦੇ ਅਚਿੰਤ ਰਹੋ। ਚੰਗਾ ਹੋਇਆ ਉਹ ਵੀ ਸਦਾ ਨਹੀਂ ਰਹਿਣਾ, ਮਾੜਾ ਸਮਾਂ ਹੈ ਉਹ ਵੀ ਸਦਾ ਨਹੀਂ ਰਹਿਣਾ। ਅਕਬਰ ਕਹਿੰਦਾ ਬੀਰਬਲ ਨੂੰ, ਕਹਿੰਦਾ ਇੱਕੋ ਹੀ ਲਾਈਨ ਵਿੱਚ ਮੈਨੂੰ ਦੱਸ, ਅਗਰ ਮੈਨੂੰ ਦੁੱਖ ਹੋਵੇ ਤੇ ਮੈਂ ਉਹ ਲਾਈਨ ਪੜ੍ਹ ਕੇ ਖੁਸ਼ ਹੋ ਜਾਵਾਂ, ਅਗਰ ਮੈਨੂੰ ਬਹੁਤ ਖੁਸ਼ੀ ਹੋਵੇ ਉਹ ਲਾਈਨ ਪੜ੍ਹ ਕੇ ਮੈਂ ਦੁਖੀ ਹੋ ਜਾਵਾਂ, ਇੱਕੋ ਹੀ ਲਾਈਨ 'ਚ ਦੱਸ। ਬੀਰਬਲ ਬੜਾ ਸਿਆਣਾ, ਬੀਰਬਲ ਨੇ ਕਾਗਜ਼ ਤੇ ਲਿਖਿਆ, ਇਹ समय भी नहीं रहेगा। ਗੱਲ ਖਤਮ। ਕਮਾਲ ਹੋ ਗਈ। ਅਕਬਰ ਕਹਿੰਦਾ ਕੀ? ਬੀਰਬਲ ਕਹਿੰਦਾ ਪੜ੍ਹੋ, ਤੁਸੀਂ ਬਹੁਤ ਖੁਸ਼ ਹੋਵੋ, ਪੜ੍ਹੋ, ਇਹ समय भी नहीं रहेਗਾ। ਖੁਸ਼ੀਆਂ ਵੀ ਨਹੀਂ ਸਦਾ ਰਹਿਣੀਆਂ, ਆਪੇ ਦਿਮਾਗ ਟਿਕਾਣੇ ਆ ਜਾਏਗਾ। ਤੇ ਜੇ ਕੋਈ ਢਹਿੰਦੀਆਂ ਕਲਾ 'ਚ ਹੋਵੇ, ਬਹੁਤ ਦੁਖੀ ਹੋਵੇ, ਇਹ समय भी नहीं रहेਗਾ, ਇਹ ਵੀ ਨਹੀਂ ਰਹੇਗਾ, ਸਮਾਂ ਚੰਗਾ ਆਏਗਾ। ਤੇ ਚਿੰਤਾ ਛੱਡ ਅਚਿੰਤ ਰਹੋ।
ਚਿੰਤਾ ਛੱਡ ਅਚਿੰਤ ਰਹੋ, ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ ਪ੍ਭ ਪਾਸਿ ਜਨ ਕੀ ਅਰਦਾਸਿ, ਪ੍ਭ ਪਾਸਿ ਜਨ ਕੀ ਅਰਦਾਸਿ। ਤੂੰ ਸੱਚਾ ਸਾਈਂ, ਤੂੰ ਸੱਚਾ ਸਾਈਂ, ਪ੍ਭ ਪਾਸਿ ਜਨ ਕੀ ਅਰਦਾਸਿ, ਪ੍ਭ ਪਾਸਿ ਜਨ ਕੀ ਅਰਦਾਸ।